ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਫੇਰ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਤੇ ਬਹੁਤ ਛੋਟਾ ਜਿਹਾ ਸ਼ਬਦ ਹੈ ਜਿਹੜੇ ਵਿਸ਼ੇ ਤੇ ਆਪਾਂ ਗੱਲ ਕਰਨੀ ਹੈ ਤੇ ਉਹ ਬਹੁਤ ਜ਼ਰੂਰੀ ਹੈ ਇਹ ਗੱਲ ਸਮਝਣੀ ਤੇ ਇਹ ਵਿਚਾਰਨੀ। ਤੇ ਅੱਜ ਮੈਂ ਆਪਦੇ ਵਿਚਾਰ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਉਹ ਸ਼ਬਦ ਹੈ ਨਿੱਕਾ ਜਿਹਾ ਹੀਣਤਾ, ਹੀਣ ਭਾਵਨਾ, ਜਿਹੜੀ ਕਿ ਆਪਣੇ sikha ਦੇ ਵਿੱਚ ਅੱਜ ਘਰ ਕਰ ਚੁੱਕੀ ਹੈ। ਆਪਣੇ ਧਰਮ ਪ੍ਰਤੀ ਹੀਣ ਭਾਵਨਾ ਰੱਖਣੀ, ਆਪਣਾ ਧਰਮ ਨੂੰ ਅੱਗੇ ਵਧਾਉਣ ਦੀ ਜਗ੍ਹਾ ਆਪਾਂ ਧਰਮ ਦੀ ਗੱਲ ਕਰਨ ਲੱਗਿਆ ਸੰਗਦੇ ਹਾਂ, ਸ਼ਰਮ ਮਹਿਸੂਸ ਕਰਦੇ ਹਾਂ, ਜਾਂ ਆਪਾਂ ਕਿਸੇ ਧਾਰਮਿਕ ਜਿਹੜੇ ਚਿੰਨ੍ਹ ਨੇ ਆਪਣੇ, ਜਿਵੇਂ ਕਿ ਪੱਗ ਹੋ ਗਈ, ਦਾੜ੍ਹੀ ਹੋ ਗਈ ਜਾਂ ਆਪਣਾ ਪਹਿਰਾਵਾ, ਉਦੋਂ ਤੋਂ ਆਪਾਂ ਮੁਨਕਰ ਹੁੰਦੇ, ਜਾਂ ਆਪਣੇ ਗੁਰੂਆਂ ਦੇ ਨਾਮ ਆਪਾਂ ਰਿਸਪੈਕਟ ਨਾਲ ਨਹੀਂ ਬੋਲਦੇ। ਹੁਣ ਆਪਾਂ ਗੁਰੂ ਨਾਨਕ ਦੇਵ ਜੀ ਦੀ ਗੱਲ ਕਰਦੇ ਹਾਂ। ਅੱਜ ਆਪਾਂ ਗਾਣਿਆਂ ਵਿੱਚ ਵੀ ਦੇਖ ਲੈਂਦੇ ਹਾਂ ਤੇ ਆਮ ਲੋਕਾਂ ਦੇ ਮੂੰਹਾਂ ਵਿੱਚ ਵੀ ਦੇਖ ਲੈਂਦੇ ਹਾਂ। ਗੁਰੂ ਨਾਨਕ ਦੇਵ ਜੀ ਆਪਣੇ sikha ਦੇ ਪਹਿਲੇ ਗੁਰੂ ਨੇ ਤੇ ਉਹ ਆਪਣੇ ਗੁਰੂ ਨੇ। ਜਿਵੇਂ ਆਪਣੇ ਗੁਰੂ 10 ਗੁਰੂ ਹੋਏ ਨੇ ਤੇ ਉਹਨਾਂ ਦੇ ਨਾਮ ਅੱਗੇ ਆਪਾਂ ਗੁਰੂ ਲਗਾਉਣੇ ਆ, ਪਰ ਗੁਰੂ ਨਾਨਕ ਦੇਵ ਜੀ ਨੂੰ ਤੁਸੀਂ ਬਾਬਾ ਨਾਨਕ ਬਣਾਤਾ। ਬਾਬਾ ਨਾਨਕ ਤਾਂ ਸਾਡੇ ਪਿੰਡ ਵੀ ਹੈ, ਹੋਰ ਪਿੰਡਾਂ ਦੇ ਵਿੱਚ ਵੀ ਹੋਣਗੇ ਬਾਬੇ। ਬਾਬਾ ਤਾਂ ਇੱਕ ਬਜ਼ੁਰਗ ਬੰਦੇ ਨੂੰ ਆਪਾਂ ਸ਼ਬਦ ਉਹਨੂੰ ਰਿਸਪੈਕਟ ਕਰਨ ਦੀ ਇੱਕ ਨਾਮ ਦੇਤਾ ਬਾਬਾ। ਤੇ ਹੁਣ ਉਹ ਬਾਬੇ ਤੇ ਆਪਣੇ ਬਾਬੇ ਜਿਹੜਾ ਤੁਸੀਂ ਬਾਬਾ ਬਣਾ ਰੱਖਿਆ, ਗੁਰੂ ਨਾਨਕ ਦੇਵ ਜੀ ਦੇ ਵਿੱਚ ਅੰਤਰ ਹੀ ਨਹੀਂ ਕੋਈ। ਬਾਬਾ ਸਾਡੇ ਪਿੰਡ ਆ ਇੱਕ, ਉਹਨੇ ਆਪਦੇ ਜਗ੍ਹਾ ਦੇ ਵਿੱਚ ਠੇਕਾ ਖੋਲ੍ਹਤਾ। ਤੇ ਇੱਥੇ ਇੱਕ ਗੁਰੂ ਨਾਨਕ ਦੇਵ ਜੀ ਨੇ, ਜਿਨ੍ਹਾਂ ਦਾ ਆਪਾਂ ਮਤਲਬ ਆਪਣੇ ਧਰਮ ਦੇ ਜਿਨ੍ਹਾਂ ਨੇ ਧਰਮ ਇੱਕ ਚਲਾਇਆ, ਸਿੱਖ ਧਰਮ ਚਲਾਇਆ, ਜਿਹੜੇ ਬਾਨੀ ਨੇ ਸਿੱਖ ਧਰਮ ਦੇ, ਆਪਾਂ ਉਹਨਾਂ ਦਾ ਨਾਮ ਬਾਬਾ ਨਾਨਕ ਕਹੀਏ ਨੇ, ਉਹ ਗੁਰੂ ਨਾਨਕ ਦੇਵ ਜੀ ਨੇ। ਤੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਆਪਾਂ ਮਤਲਬ ਜਿੰਨਾ ਰਿਸਪੈਕਟ ਨਾਲ ਬੋਲ ਸਕੀਏ ਉਨਾ ਘੱਟ ਹੈ। ਹੁਣ ਆਪਾਂ ਹੋਰ ਧਰਮਾਂ ਦੀ ਗੱਲ ਕਰਦੇ ਹਾਂ, ਜਿਹੜੇ ਆਪਣੇ ਗੁਰੂ ਨਾਨਕ ਦੇਵ ਜੀ ਦਾ ਨਾਮ ਲੈਂਦੇ ਨੇ ਉਹ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਤੇ ਆਪ ਨਾਲੇ ਬਾਬਾ ਨਾਨਕ ਕਹਿੰਦੇ ਨੇ। ਕਿੱਧਰੋਂ ਜਾਂਦੀ ਹੈ ਗੱਲ ਇਹ? ਆਪਾਂ ਆਪਦੇ ਗੁਰੂ ਦੇ ਨਾਮ ਨਹੀਂ ਰਿਸਪੈਕਟ ਨਾਲ ਬੋਲ ਸਕਦੇ। ਫਿਰ ਜਿਹੜੇ ਗੁਰੂ ਨਾਨਕ ਦੇਵ ਜੀ ਨਾਲ ਜੀਵਨ ਬਿਤਾਇਆ ਜਿਨ੍ਹਾਂ ਨੇ, ਭਾਈ ਮਰਦਾਨਾ ਜੀ, ਤੇ ਹਰੇਕ ਮੂੰਹ ਦੇ ਵਿੱਚ ਮਰਦਾਨਾ ਵੀ ਚੱਲ ਮਰਦਾਨਿਆ, ਉਹ ਮਰਦਾਨਾ ਐਂ ਕਹਿੰਦਾ, ਨਾਮ ਤੁਸੀਂ ਸਮਝ ਕੇ ਰੱਖਿਆ? ਆਮ ਲੋਕ ਸੀ ਉਹ ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਨਾਲ ਜੀਵਨ ਬਿਤਾਇਆ, ਉਹ ਤਾਂ ਪੂਜਨੀਕ ਨੇ। ਤੇ ਭਾਈ ਬਾਲਾ ਜੀ। ਤੇ ਹੁਣ ਆਪਾਂ ਚਲੋ ਇਹ ਤਾਂ ਆਪਣੇ ਗੁਰੂਆਂ ਦੇ ਨਾਮ ਦੇ ਆਪਾਂ ਇੱਕ ਨਾਮ ਦਾ ਹੀ ਇੱਕ ਉਹ ਕਰਿਆ ਵੀ ਹਾਂ ਰਿਸਪੈਕਟ ਨਾਲ ਬੋਲਣਾ। ਹੁਣ ਹੋਰ ਗੱਲ ਤੁਹਾਨੂੰ ਦੱਸਦਾ ਵੀ ਆਪਾਂ ਹੀਣ ਭਾਵਨਾ ਕਿਵੇਂ ਆ। ਹੁਣ ਜਿਹੜੇ ਆਪਣੇ ਗੁਰੂਆਂ ਨੇ ਕੌਤਕ ਵਿਖਾਏ ਨੇ ਤੇ ਕੋਈ ਕਰਾਮਾਤਾਂ ਕੀਤੀਆਂ ਨੇ, ਜਾਂ ਮਤਲਬ ਜਿਹੜੀ ਲੋਕਾਈ ਹੈ, ਉਹ ਗੁਰੂ ਨਾਨਕ ਦੇਵ ਜੀ ਨੂੰ ਕਿਉਂ ਸਜਦਾ ਕਰਦੇ ਸੀ, ਕਿਉਂ ਇਹ ਜਿੰਨੇ ਦੇਸ਼ਾਂ ਦੇ ਵਿੱਚ ਗਏ ਉਹ ਉਹਨਾਂ ਨੂੰ ਪੀਰ ਮੰਨਦੇ ਨੇ, ਤੇ ਕੋਈ ਕੁਛ ਹਰੇਕ ਦੇਸ਼ ਦੇ ਵਿੱਚ ਅਲੱਗ-ਅਲੱਗ ਨਾਮ ਲੈ ਕੇ ਉਹਨਾਂ ਨੂੰ ਮਤਲਬ ਬੁਲਾਇਆ ਗਿਆ। ਉਹ ਆਮ ਨਾਮ ਨਹੀਂ, ਮਤਲਬ ਉਹਨਾਂ ਨੂੰ ਇੱਕ ਦੇਵਤੇ ਵਾਂਗੂ, ਜਿਵੇਂ ਕਿਤੇ ਪੀਰ ਕਹਿੰਦੇ ਨੇ, ਕਿਤੇ ਮੁਰਸ਼ਿਦ ਕਹਿੰਦੇ ਨੇ, ਕਿਤੇ ਕੁਛ ਕਹਿੰਦੇ ਨੇ। ਚੀਨ ਦੇ ਵਿੱਚ ਮਤਲਬ ਉਹਨਾਂ ਦਾ ਜਿਵੇਂ ਉਹ ਲਿਸਟ ਆਈ ਸੀ ਮੇਰੇ ਲਵੇ, ਉਹ ਹਰੇਕ ਨੇ ਮਤਲਬ ਆਪਦੇ ਰਿਸਪੈਕਟ ਦੇ ਨਾਲ ਨਾਮ ਰੱਖੇ ਹੋਏ ਨੇ। ਤੇ ਉਹ ਐਵੇਂ ਥੋੜ੍ਹੀ ਕੋਈ ਨਾਮ ਰੱਖਤਾ, ਜੇ ਉਹਨਾਂ ਨੇ ਕੌਤਕ ਵਿਖਾਏ ਨੇ, ਕੋਈ ਮਤਲਬ ਉਹਨਾਂ ਨੇ ਕਰਾਮਾਤਾਂ ਕੀਤੀਆਂ ਨੇ, ਤਾਂ ਲੋਕਾਂ ਨੇ ਮਤਲਬ ਉਹਨਾਂ ਨੂੰ ਪਰਮਾਤਮਾ ਮੰਨਿਆ ਵੀ ਇਹ ਕੋਈ ਆਮ ਇਨਸਾਨ ਨਹੀਂ ਹੈਗੇ। ਤੇ ਆਪਾਂ ਜੇ ਉਹਨਾਂ ਦੀ ਕਰਾਮਾਤਾਂ ਦੀ ਗੱਲ ਕਰਦੇ ਹਾਂ ਜਾਂ ਕੌਤਕ ਦੀ ਗੱਲ ਕਰਦੇ ਵੀ ਇੱਥੇ ਗੁਰੂ ਨਾਨਕ ਦੇਵ ਜੀ ਨੇ ਐਵੇਂ ਚੱਕੀ ਆਪਣੇ ਆਪ ਘੁੰਮ ਗਈ, ਤੇ ਜਾਂ ਜਦੋਂ ਗੁਰੂ ਨਾਨਕ ਦੇਵ ਜੀ ਮੱਕਾ ਮਦੀਨੇ ਗਏ ਸੀ ਵੀ ਜਦੋਂ ਜਿੱਧਰ ਨੂੰ ਪੈਰ ਕੀਤੇ ਗੁਰੂ ਨਾਨਕ ਦੇਵ ਜੀ ਨੇ ਉੱਧਰ ਨੂੰ ਮੱਕਾ ਘੁੰਮ ਗਿਆ। ਹੁਣ ਲੋਕ ਇਹ ਚੀਜ਼ਾਂ ਤੇ ਤਰਕ ਕਰਦੇ ਨੇ, ਜ਼ਿਆਦਾ ਪੜ੍ਹੇ ਲਿਖੇ ਹੋ ਗਏ। ਹੁਣ ਆਪਣੇ ਲੋਕਾਂ ਨੂੰ ਤਰਕ ਕਰਨ ਦਾ ਵੀ ਨਹੀਂ ਪਤਾ ਵੀ ਕਿੱਥੇ ਤਰਕ ਕਰੀਦੀ ਆ। ਤਰਕ ਹੁਣ ਆਪਾਂ ਸਿੱਖਾਂ ਦੇ ਜਵਾਕ ਆ, ਸਿੱਖਾਂ ਦੀ ਫੈਮਿਲੀ ਹੈ, ਤੇ ਆਪਾਂ ਜਦੋਂ ਵਿਆਹ ਕਰਾਉਣਾ ਹੁੰਦਾ ਨਾ, ਜਨਮ ਪੱਤਰੀਆਂ ਆਪਾਂ ਪੰਡਤਾਂ ਕੋਲ ਲੈ ਕੇ ਜਾਂਦੇ ਹਾਂ, ਤਰਕ ਉੱਥੇ ਕਰੋ ਨਾ। ਜਦੋਂ ਵਿਆਹ ਕਰਾਉਣ ਵਾਸਤੇ ਜਾਤ ਪਾਤ ਦੇਖਦੇ ਨਾ, ਤਰਕ ਉੱਥੇ ਕਰੋ। ਜਦੋਂ ਆਪਣੇ ਗੁਰੂਆਂ ਨੇ ਕਿਹਾ ਵੀ ਵਿਆਹ ਕਰਾਉਣ ਵਾਸਤੇ ਕੋਈ ਜਾਤ ਪਾਤ ਦੀ ਲੋੜ ਨਹੀਂ ਹੈਗੀ, ਕੋਈ ਇਹਨਾਂ ਚੱਕਰਾਂ 'ਚ ਨਾ ਪਓ, ਵੀ ਜਾਤ ਪਾਤ ਊਚ ਨੀਚ ਗਰੀਬ ਅਮੀਰ ਤੋਂ ਉੱਪਰ ਉੱਠੋ। ਜਦੋਂ ਅੰਮ੍ਰਿਤ ਛਕ ਲਿਆ ਤੁਸੀਂ ਸਾਰੇ ਇੱਕੋ ਜਾਤ ਦੇ ਹੋ ਤੇ ਤੁਹਾਡੀ ਜਾਤ ਆ ਸਿੱਖ। ਉਹ ਚੀਜ਼ ਤੇ ਤਰਕ ਕਰੋ ਜੇ ਕਰਨੀ ਹੈ ਤਰਕ। ਤੇ ਹੁਣ ਗੱਲ ਆ ਗਈ ਆਪਣੀ, ਹੁਣ ਜਦੋਂ ਆਪਾਂ ਹੋਰ ਧਰਮਾਂ ਦੀ ਗੱਲ ਕਰਦੇ ਹਾਂ, ਜਿਵੇਂ ਹਿੰਦੂ ਧਰਮ ਮੰਨ ਲਓ ਤੁਸੀਂ, ਉਹਦੇ ਵਿੱਚ ਆਪਾਂ ਰਮਾਇਣ 'ਚ ਵੀ ਦੇਖਦੇ ਹਾਂ ਤੇ ਆਪਣੇ ਹੋਰ ਵੀ ਆਪਣੇ ਨਾਟਕਾਂ 'ਚ ਦੇਖਿਆ ਵੀ ਹਨੂੰਮਾਨ ਨੇ ਮਤਲਬ ਉਹ ਚੱਕ ਲਿਆ, ਕੀ ਕਹਿੰਦੇ ਨੇ, ਪਹਾੜ ਚੱਕ ਲਿਆਂਦਾ, ਤੇ ਉਹ ਚੀਜ਼ ਤਾਂ ਆਪਾਂ ਨੂੰ ਪੂਰੀ ਵਧੀਆ ਲੱਗਦੀ ਹੈ ਵੀ ਹਾਂ ਚੱਕ ਲਿਆ ਹੋਊਗਾ। ਫਿਰ ਆਪਣੇ ਗੁਰੂ ਨਾਨਕ ਦੇਵ ਜੀ ਨੇ ਜਦੋਂ ਐਂ ਹੱਥ ਨਾਲ ਪੰਜੇ ਨਾਲ ਪੱਥਰ ਰੋਕਤਾ ਸੀਗਾ, ਉਹਦੇ ਤੇ ਤਰਕ ਕਿਉਂ ਕਰਦੇ ਹੋ, ਜਦ ਕਿ ਉਹ ਪੱਥਰ ਉਵੇਂ ਹੀ ਪਿਆ, ਹੱਥ ਦਾ ਨਿਸ਼ਾਨ ਪਿਆ, ਜਾਂ ਮਤਲਬ ਗੁਰੂ ਨਾਨਕ ਦੇਵ ਜੀ ਦੇ ਸਰੀਰ ਦਾ ਨਿਸ਼ਾਨ ਪਿਆ ਉੱਥੇ, ਇਤਿਹਾਸਕ ਗੁਰਦੁਆਰਾ, ਉਹ ਲੋਕ ਗਵਾਹ ਨੇ ਜਿਨ੍ਹਾਂ ਨੇ ਉੱਥੇ ਗੁਰਦੁਆਰਾ ਬਣਾਇਆ, ਲੋਕਾਂ ਨੇ ਪੂਜਿਆ। ਤੇ ਇਹ ਇਕੱਲੇ ਇੰਡੀਆ 'ਚ ਨਹੀਂ ਵੀ ਜਿੱਥੇ ਜਿੱਥੇ ਵੀ ਗਏ ਨੇ ਲੋਕਾਂ ਨੇ ਉਹਨਾਂ ਨੂੰ ਪੂਜਿਆ, ਉਹਨਾਂ ਦੇ ਉੱਥੇ ਗੁਰਦੁਆਰੇ ਬਣੇ ਹੋਏ ਨੇ, ਇਤਿਹਾਸਕ ਉੱਥੇ ਨਿਸ਼ਾਨੀਆਂ ਨੇ। ਤੇ ਆਪਣਾ ਕੋਈ ਧਰਮ ਕੋਈ ਜ਼ਿਆਦਾ ਪੁਰਾਣਾ ਤਾਂ ਹੈ ਨਹੀਂ, ਕੋਈ ਆਪਣਾ 400-500 ਸਾਲ ਪੁਰਾਣੀ ਧਰਮ ਹੈ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ 500 ਸਾਲ ਹੋਏ ਹੋਣਗੇ। ਤੇ ਉਸ ਤੋਂ ਬਾਅਦ ਮਤਲਬ ਇਹ ਚੀਜ਼ਾਂ ਤਾਂ ਹਜੇ ਆਪਣੇ ਨਿਸ਼ਾਨੀਆਂ ਆਪਣੇ ਗੁਰਦੁਆਰਿਆਂ 'ਚ ਹਜੇ ਇੱਟਾਂ ਉਵੇਂ ਪਈਆਂ ਨੇ ਲੱਗੀਆਂ ਹੋਈਆਂ, ਆਪਾਂ ਨੂੰ ਇਹ ਚੀਜ਼ ਤੇ ਤਰਕ ਕਰਨ ਦਾ ਮਤਲਬ ਹੀ ਨਹੀਂ ਬਣਦਾ। ਤੇ ਹੁਣ ਬਾਬਾ ਦੀਪ ਸਿੰਘ ਜੀ ਬਿਨਾਂ ਗਰਦਨ ਤੋਂ ਲੜੇ ਜੰਗ ਦੇ ਮੈਦਾਨ ਦੇ ਵਿੱਚ, ਤੁਸੀਂ ਉਹਦੇ ਤਰਕ ਕਰਦੇ ਹੋ, ਕਹਿੰਦੇ ਤਾਂ ਹੋ ਹੀ ਨਹੀਂ ਸਕਦਾ। ਫਿਰ ਤੁਸੀਂ ਤਰਕ ਕਰਦੇ ਹੋ, ਜੇ ਤਰਕ ਕਰਨੀ ਹੈ ਫਿਰ ਉੱਥੇ ਵੀ ਤਰਕ ਕਰੋ ਨਾ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਨੀਹਾਂ 'ਚ ਚਿਣਾਤਾ ਸੀਗਾ, ਉਹ ਇੱਕ ਕੌਤਕ ਨਹੀਂ ਹੈਗਾ? ਜਾਂ ਤੱਤੀ ਤਵੀ ਦੇ ਉੱਤੇ ਗੁਰੂ ਅਰਜਨ ਦੇਵ ਜੀ ਬੈਠੇ ਤੇ ਮੂੰਹ ਦੇ ਵਿੱਚੋਂ ਐਂ ਨਹੀਂ ਕਿਹਾ ਵੀ ਮੈਨੂੰ ਉਠਾਓ ਜਾਂ ਮੈਨੂੰ ਦਰਦ ਹੁੰਦਾ ਜਾਂ ਕੁਝ ਵੀ ਸੀ ਨਹੀਂ ਕਹੀ, ਤੇ ਉਹ ਕੌਤਕ ਨਹੀਂ?
ਤੁਸੀਂ ਤਰਕ ਕਰਦੇ ਹੋ, ਪਰ ਤੁਹਾਨੂੰ ਤਰਕ ਕਰਨੀ ਆਉਂਦੀ ਨਹੀਂ ਗੀ। ਤੁਸੀਂ ਹੀਣ ਭਾਵਨਾ ਤੁਹਾਡੇ ਦੇ ਵਿੱਚ ਆ ਚੁੱਕੀ ਹੈ। ਹੁਣ ਅੱਜ ਦੇ ਜਿਹੜੀ ਕੁੜੀਆਂ ਨੇ ਵਿਆਹ ਕਰਨ, ਨਵੀਂ ਪੀੜ੍ਹੀ ਹੈ, ਉਹਨਾਂ ਕੁੜੀਆਂ ਨੇ ਤਾਂ ਜਮੀ ਸ਼ਰਮ ਲਾਹ ਚੁੱਕੀ। ਪਹਿਲੀ ਗੱਲ ਤਾਂ ਉਹ ਮੁੰਡਾ ਮੋਨਾ ਭਾਲਦੀਆਂ ਨੇ, ਸਰਦਾਰ ਨਹੀਂ ਭਾਲਦੀਆਂ। ਫਿਰ ਸਿੱਖ ਧਰਮ ਕਿੱਥੋਂ, ਕਿਹੜੇ ਪਾਸਿਓਂ ਦੇਖੂਗਾ ਵੀ ਇਹ ਬੰਦਾ ਸਿੱਖ ਹੈ ਜਾਂ ਸਿੱਖਾਂ ਦੇ ਘਰਾਂ ਦਾ ਜਵਾਕ ਹੈ ਇਹ? ਦੂਜੀ ਗੱਲ, ਜੇ ਵਿਆਹ ਸਰਦਾਰ ਬੰਦੇ ਨਾਲ ਵੀ ਹੋ ਜੇ ਤਾਂ ਉਹ ਆਪਦੇ ਜਵਾਕਾਂ ਦੇ ਜੂੜਾ ਨਹੀਂ ਰੱਖਦੀਆਂ ਵੀ ਸਾਨੂੰ ਕੇਸ ਵਾਹੁਣੇ ਪੈਣਗੇ, ਸਾਨੂੰ ਕੰਘਾ, ਮਤਲਬ ਕੀ ਕਹਿੰਦੇ ਨੇ, ਕੇਸੀ ਨਿਭਾਉਣਾ ਪਊਗਾ ਤੇ ਸਾਨੂੰ ਕੇਅਰ ਨਹੀਂ ਕਰਨੀ ਆਉਂਦੀ ਜਾਂ ਮਤਲਬ ਇੱਕ ਖੇਚਲਾ ਕਰਨੀ ਪੈਂਦੀ ਹੈ। ਤੇ ਹੁਣ ਇਹ ਚੀਜ਼ਾਂ ਨੂੰ ਦੇਖ ਕੇ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਤੁਹਾਡੇ 'ਚ ਹੀਣ ਭਾਵਨਾ ਨਹੀਂ ਹੈਗੀ? ਆਪਦੇ ਸਿੱਖ ਫੈਮਿਲੀ ਦੇ ਵਿੱਚ ਤੁਸੀਂ ਰਹਿ ਕੇ ਤੁਸੀਂ ਪੈਰ ਪਿੱਛੇ ਨੂੰ ਕਰਦੇ ਹੋ। ਇਹ ਹੀਣ ਭਾਵਨਾ ਬਹੁਤ ਗੱਲਾਂ ਦੇ ਵਿੱਚ ਦਿਖਣ ਨੂੰ ਆ ਰਹੀ ਹੈ। ਇੱਕ ਗੱਲ ਆਪਾਂ ਹੋਰ ਦੇਖਦੇ ਹਾਂ, ਜਿਹੜੇ ਫਿਲਮਾਂ ਦੇ ਵਿੱਚ ਆਪਾਂ ਗੁਰੂ ਗ੍ਰੰਥ ਸਾਹਿਬ ਨੇ, ਉਹ ਨਕਲੀ ਸੈੱਟ ਤਿਆਰ ਕੀਤਾ ਜਾਂਦਾ ਤੇ ਨਕਲੀ ਗ੍ਰੰਥੀ ਸਿੰਘ ਬਿਠਾਇਆ ਜਾਂਦਾ, ਨਕਲੀ ਗੁਰਦੁਆਰਾ ਬਣਾਇਆ ਜਾਂਦਾ, ਨਕਲੀ ਉੱਥੇ ਚੌਂਕੀ ਬਣਾਈ ਜਾਂਦੀ ਹੈ ਤੇ ਨਕਲੀ ਲਾਵਾਂ ਪੜ੍ਹੀਆਂ ਜਾਂਦੀਆਂ ਨੇ। ਉਹ ਬੇਅਦਬੀ ਨਹੀਂ ਗੀ? ਸਰਸੇ ਵਾਲੇ ਨੇ ਕੀ ਕਰਿਆ ਸੀਗਾ? ਗੁਰੂ ਗੋਬਿੰਦ ਸਿੰਘ ਜੀ ਦੀ ਨਕਲ ਉਤਾਰੀ ਸੀਗੀ। ਆਪਾਂ ਨੇ ਉਹਨੂੰ ਕਿੱਡਾ ਵੱਡਾ ਪਾਪ ਮੰਨਿਆ ਤੇ ਕਿੰਨਾ ਮੁੱਦਾ ਉੱਠਿਆ ਸੀਗਾ। ਉਦੋਂ ਕਿਉਂ ਉੱਠਿਆ ਸੀ? ਕਿਉਂਕਿ ਉਦੋਂ ਲੋਕਾਂ ਦੇ ਵਿੱਚ ਗੈਰਤ ਸੀਗੀ, ਅਣਖ ਸੀਗੀ, ਤਾਂ ਉੱਠਿਆ ਸੀ। ਹੁਣ ਗੈਰਤ ਮਰ ਚੁੱਕੀ ਹੈ। ਚਾਰ ਪੈਸਿਆਂ ਦੇ ਵਾਸਤੇ ਖੁਦ ਪੱਗਾਂ ਵਾਲੇ ਬੰਦੇ ਜਿਹੜੇ ਡਾਇਰੈਕਟਰ ਨੇ ਜਾਂ ਐਕਟਰ ਨੇ ਜਾਂ ਜਿਹੜੇ ਕੈਮਰਾਮੈਨ ਨੇ, ਉਹ ਵਿੱਚ ਹੀ ਤੁਰੇ ਫਿਰਦੇ ਨੇ, ਉਹ ਦੇਖੀ ਜਾਂਦੇ ਨੇ ਵੀ ਕੀ ਚੱਲੀ ਜਾਂਦਾ। ਉਹ ਆਪਦੇ ਗੁਰੂ ਦੀ ਬੇਅਦਬੀ ਦੇਖ ਰਹੇ ਨੇ, ਕਿਉਂਕਿ ਤੁਹਾਡੇ ਦੇ ਵਿੱਚ ਹੀਣ ਭਾਵਨਾ ਭਰ ਦਿੱਤੀ ਗਈ ਹੈ। ਜੈਨੋਸਾਈਡ ਹੋ ਰਿਹਾ ਹੈ, ਹੀਣ ਭਾਵਨਾ ਭਰੀ ਗਈ ਹੈ ਤੁਹਾਡੇ 'ਚ, ਤੁਹਾਨੂੰ ਪਤਾ ਨਹੀਂ ਲੱਗ ਰਿਹਾ ਵੀ ਕਿਵੇਂ ਥੋੜ੍ਹਾ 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 ਕਰਕੇ ਤੁਹਾਡੇ ਦੇ ਵਿੱਚ ਹੀਣ ਭਾਵਨਾ ਭਰੀ ਜਾ ਰਹੀ ਹੈ। ਜਿਵੇਂ ਕਿ ਜਦੋਂ ਪਹਿਲੀ ਵਾਰੀ ਬੇਅਦਬੀ ਹੋਈ ਸੀਗੀ, ਕਿੱਡਾ ਬੜਾ ਇਕੱਠ ਹੋਇਆ ਸੀ ਉੱਥੇ, ਕਿੰਨਾ ਵੱਡਾ ਧਰਨਾ ਲੱਗਿਆ ਸੀਗਾ ਤੇ ਲੋਕਾਂ ਦੇ ਵਿੱਚ ਕਿੰਨਾ ਗੁੱਸਾ ਸੀ ਇਸ ਗੱਲ ਦਾ। ਫਿਰ ਹੌਲੀ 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 ਜਦੋਂ ਅੱਜ ਹੋਰ ਪਾਸੇ ਹੋ ਗਈ, ਕੱਲ੍ਹ ਹੋਰ ਪਾਸੇ ਹੋ ਗਈ, ਇਹ ਆਮ ਕਰਤੀ ਗੱਲ। ਹੁਣ ਜਦੋਂ ਆਮ ਹੋ ਗਈ, ਹੁਣ ਆਪਾਂ ਨੂੰ ਜੀ ਕਿਤੇ ਹੋ ਜੇ ਬੇਅਦਬੀ, ਕਿਸੇ ਨੂੰ ਕੋਈ ਫਰਕ ਹੀ ਨਹੀਂ ਪੈਂਦਾ। ਕਿਸੇ ਅੰਦਰ ਕੋਈ ਅਣਖ ਗੈਰਤ ਖਤਮ ਕਰਤੀ, ਕੋਈ ਬਦਲਾ ਲੈਣ ਦਾ ਕੋਈ ਭਾਵਨਾ ਹੀ ਨਹੀਂ ਕਿਸੇ 'ਚ। ਜਦ ਸ਼੍ਰੋਮਣੀ ਕਮੇਟੀ ਨੇ ਕਿਹਾ ਵੀ ਗੁਰਦੁਆਰਿਆਂ ਦੇ ਵਿੱਚ ਤੁਸੀਂ ਬੰਦੇ ਤਾਇਨਾਤ ਰੱਖੋ ਤੇ CCTV ਕੈਮਰੇ ਲਾਓ, ਤੁਸੀਂ ਆਪਦੀ ਡਿਊਟੀਆਂ ਸਮਝੋ, ਗ੍ਰੰਥੀ ਸਿੰਘ ਨੂੰ ਜਦ ਕਿਹਾ, ਫਿਰ ਵੀ ਬੇਅਦਬੀਆਂ ਹੋ ਰਹੀਆਂ ਨੇ। ਅੱਜ ਵੀ ਇਹ ਕੰਮ ਚਾਲੂ ਹੈ। ਇਹਦਾ ਮਤਲਬ ਕੀ ਹੈ? ਅਣਖ ਗੈਰਤ ਖਤਮ ਹੋ ਚੁੱਕੀ ਹੈ। ਹੁਣ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਇਹਦੇ ਵਿੱਚ ਇਹਨੂੰ ਬੰਦ ਕਰਨਾ, ਰੋਕਣਾ, ਇਹਦੇ ਵਿੱਚ ਸਭ ਤੋਂ ਜਿਹੜੀ ਵੱਡੇ ਜਿਹੜਾ ਮੇਨ ਰੋਲ ਹੈ ਬੰਦ ਕਰਨ ਦੇ ਵਿੱਚ, ਉਹ ਸ਼੍ਰੋਮਣੀ ਕਮੇਟੀ ਦਾ ਹੈ। ਉਹ ਆਪਣੀ ਅਦਾਲਤ ਹੈ ਅਕਾਲ ਤਖਤ ਸਾਹਿਬ, ਪਰ ਉਹ ਤਾਂ ਸਰਕਾਰਾਂ ਦੇ ਥੱਲੇ ਹੈ, ਬਾਦਲ ਸਰਕਾਰ ਦੇ, ਤੇ ਬਾਦਲ ਸਰਕਾਰ ਸੈਂਟਰ ਸਰਕਾਰ ਦੇ ਥੱਲੇ ਹੈ, ਤੇ ਸੈਂਟਰ ਸਰਕਾਰ ਕਿਹਨਾਂ ਦੀ ਹੈ? RSS ਵਾਲਿਆਂ ਦੀ, ਹਿੰਦੂਆਂ ਦੀ। ਤੇ ਉਹ ਉਹੀ ਕੁਛ ਹੋਊਗਾ ਬਸ ਜਿਹੜਾ ਕੁਛ ਉਹ ਚਾਹੁੰਦੇ ਨੇ।
ਤੇ ਹੁਣ ਇਹ ਗੱਲ ਲੋਕਾਂ ਨੂੰ ਬਹੁਤ ਚੁਭੂਗੀ, ਪਰ ਮੈਂ ਤਾਂ ਸੱਚ ਬੋਲਿਆ ਜੀ ਗੱਲ ਤੇ। ਤੇ ਹੁਣ ਦੂਜੀ ਗੱਲ, ਹਰੇਕ ਗੁਰਦੁਆਰੇ ਦੇ ਵਿੱਚ ਇੱਕ RSS ਦਾ ਬੰਦਾ ਫਿੱਟ ਕੀਤਾ ਹੋਇਆ, ਦਾੜ੍ਹੀ ਰੱਖੀ ਹੋਊਗੀ, ਆਪਣੇ ਸਿੱਖਾਂ ਵਰਗਾ ਦਿਖੂਗਾ ਤੇ ਉੱਥੇ ਪੁੱਠੇ ਕੰਮ ਹੋਣਗੇ, ਤੁਹਾਨੂੰ ਪਤਾ ਹੀ ਨਹੀਂ ਲੱਗਣਾ, ਜਾਂ ਉੱਥੇ ਕੋਈ ਨਾ ਕੋਈ ਨਿੱਤ ਦਾ ਰੌਲਾ ਪਊਗਾ। ਰੌਲਾ ਪਾਉਣਾ, ਕੋਈ ਚੀਜ਼ ਨਾ ਆਪ ਕਰਨੀ, ਦਰਬਾਰ ਸਾਹਿਬ ਦੇ ਵਿੱਚ ਗਾਲਮ ਗਾਲੀ ਹੋਣਾ, ਦਰਬਾਰ ਸਾਹਿਬ ਦੇ ਵਿੱਚ ਲੜਨਾ ਝਗੜਨਾ, ਇਹ ਤਾਂ ਬਹੁਤ ਵੱਡੀ ਬੇਅਦਬੀ ਹੈ। ਇਹ ਨਿੱਤ ਹੋ ਰਿਹਾ, ਰੋਜ਼ YouTube ਤੇ ਵੀਡੀਓ ਆਉਂਦੀਆਂ ਨੇ।